ਪੂਰਬੀ ਵਾਰਡ ਨੰਬਰ 2, 3, 4 ਦੇ ਵਿੱਚ ਪਹੁੰਚਿਆ। ਨੂਰੋਵਾਲ ਰੋਡ ਦੇ ਉੱਤੇ RFC resort ਦੇ ਵਿੱਚ ਅੱਜ ਸਰਕਾਰ ਆਪ ਦੇ ਦਰਬਾਰ ਕੈਂਪ ਲਗਾਇਆ ਜਾ ਰਿਹਾ ਭਗਵੰਤ ਮਾਨ ਸਰਕਾਰ ਵੱਲੋਂ, ਤੇ ਉੱਥੇ ਦੀ ਤਸਵੀਰ ਕੈਮਰਾਮੈਨ ਨੂੰ ਪਹਿਲਾਂ ਕਹਿੰਦਾ ਸਾਂਝੀ ਕੀਤੀ ਜਾਵੇ ਤਾਂ ਕਿ ਤੁਹਾਨੂੰ ਦਿਖਾਇਆ ਜਾਵੇ ਤੁਹਾਡੀ।
ਰਹੀ ਹੈ ਔਰ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਤ ਸਿੰਘ ਮਾਨ ਜੀ ਨੇ ਜਿਹੜਾ ਮਿਸ਼ਨ ਇੱਕ ਲਿਆ ਕੇ ਚੱਲੇ ਸੀਗੇ ਕਿ ਜਿਵੇਂ ਅਸੀਂ ਵੋਟਾਂ ਘਰ ਘਰ ਜਾ ਕੇ ਮੰਗਣ ਜਾਂਦੇ ਆ ਤੇ ਇਸੇ ਤਰ੍ਹਾਂ ਹੀ ਘਰ ਘਰ ਜਾ ਕੇ ਕੰਮ ਵੀ ਹੋਣਗੇ। ਤੇ ਅੱਜ ਸਾਰੇ ਮਹਿਕਮੇ ਵਾਲੇ ਇੱਥੇ ਬੈਠ ਕੇ ਲੋਕਾਂ ਦੇ ਕੰਮ ਕਰ ਰਹੇ ਨੇ, ਚਾਹੇ ਉਹ ਬਿਜਲੀ ਮਹਿਕਮਾ ਵਾ, ਚਾਹੇ ਉਹ ਜਨਮ ਸਰਟੀਫਿਕੇਟ ਆ, ਚਾਹੇ ਆਧਾਰ ਕਾਰਡ ਆ, ਚਾਹੇ ਉਹ ਪੈਨਸ਼ਨ ਵਾਲਾ ਕੰਮ ਆ, ਚਾਹੇ ਕਾਰਪੋਰੇਸ਼ਨ ਦਾ ਕੋਈ ਕੰਮ ਆ, ਸਾਰੇ ਦੇ ਸਾਰੇ ਕੰਮ ਅੱਜ ਇੱਥੇ ਹੋ ਰਹੇ ਨੇ। ਕਿਉਂਕਿ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਵਿੱਚ ਅੱਜ ਜੋ ਮਾਨ ਸਾਹਿਬ ਨੇ 1076 ਨੰਬਰ ਜਾਰੀ ਕਰਕੇ ਜਿਹੜੇ ਕੰਮ ਹੋ ਰਹੇ ਨੇ, ਉਹਦੇ 1076 ਤੇ ਫੋਨ ਕਰੋ ਤੇ ਘਰੇ ਤੁਹਾਡੇ ਮੁਲਾਜ਼ਮ ਆ ਕੇ ਸਰਕਾਰੀ ਕੰਮ ਕਰਕੇ ਜਾਊਗਾ। ਤੇ ਉਸੇ ਤਹਿਤ ਅੱਜ ਇੱਥੇ ਵੀ ਕੈਂਪ ਲਾ ਕੇ ਹਰ ਮਹੱਲੇ 'ਚ, ਹਰ ਬੰਗੇ ਵਾਰਡ ਦੇ ਵਿੱਚ, ਹਰ ਪਿੰਡ 'ਚ ਕੈਂਪ ਲਾ ਕੇ ਕੰਮ ਕਰ ਰਹੇ ਨੇ। ਅੱਜ ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣਾ ਦੇ ਵਿੱਚ ਵਾਰਡ ਨੰਬਰ 2 ਔਰ 3, 4 ਦਾ ਕੈਂਪ ਲੱਗਿਆ ਵਾ ਸਾਂਝਾ, ਤੇ ਅੱਜ ਹਜ਼ਾਰਾਂ ਦੀ ਤਾਦਾਦ ਨਾਲ ਲੋਕਾਂ ਦੇ ਬਲਕਿ ਜਿਹੜੇ ਨਿਪਟਾਰੇ ਹੋਏ ਨੇ, ਚਾਹੇ ਉਹ ਕੋਈ ਬਲਕਿ ਦਿੱਕਤ ਸੀ, ਕੋਈ ਕਿਸੇ ਫਰਦ ਦੀ ਦਿੱਕਤ ਸੀਗੀ, ਜਿਹਦਾ ਕਿਸੇ ਦਾ ਨਾਮ ਠੀਕ ਹੋਣ ਵਾਲਾ ਸੀਗਾ, ਕਿਸੇ ਦਾ ਆਧਾਰ ਕਾਰਡ ਬਣਨ ਵਾਲਾ ਸੀਗਾ, ਕਿਸੇ ਦੀ ਪੈਨਸ਼ਨ ਲੱਗਣ ਵਾਲੀ ਸੀਗੀ, ਕਿਸੇ ਦਾ ਜਨਮ ਸਰਟੀਫਿਕੇਟ ਸੀਗਾ, ਉਹ ਨਾਲ ਦੀ ਨਾਲ ਬਣ ਕੇ ਦਿੱਤੇ ਜਾ ਰਹੇ।
ਕਿੰਨੇ ਤੋਂ ਕਿੰਨੇ ਹੈਗਾ ਕੈਂਪ?
ਇਹ 9 ਵਜੇ ਤੋਂ ਲੈ ਕੇ 1 ਵਜੇ ਤੱਕ ਕੈਂਪ ਆ। ਵੈਸੇ ਚਲੋ ਸਾਰੇ ਨਿਬੇੜ ਕੇ ਜਾਣਗੇ।
ਕੰਮ ਸਾਰੇ ਪਬਲਿਕ ਦੇ ਹੋਣਗੇ ਜੀ?
ਬਿਲਕੁਲ ਬਿਲਕੁਲ, ਸਾਰੇ ਹੋਣਗੇ ਸਾਰੇ।
ਗਰੇਵਾਲ, ਜਿਵੇਂ ਕਿ ਇਹ ਜਿਹੜੇ ਕੈਂਪ ਲੱਗ ਰਹੇ ਨੇ, ਹਰ ਕੈਂਪ ਦੇ ਵਿੱਚ ਨਹੀਂ ਭੀੜ ਉਮੜਦੀ ਪਈ ਆ। ਇਹਦਾ ਮਤਲਬ ਪਿਛਲੀ ਸਰਕਾਰਾਂ ਕਿਤੇ ਨਾ ਕਿਤੇ ਨਾਕਾਮ ਰਹੀਆਂ ਇਹ ਚੀਜ਼ਾਂ ਨੂੰ ਲੈ ਕੇ।
ਤੁਸੀਂ ਆਪੇ ਸਮਝ ਸਕਦੇ ਹੋ, ਤਾਂ ਮੈਂ ਕਿਸੇ ਦੇ ਨੁਕਤਾਚੀਨੀ ਨਹੀਂ ਕਰਨੀ ਚਾਹੁੰਦਾ। ਜੇ ਕੰਮ ਹੋਏ ਹੁੰਦੇ ਤੇ ਆਹ ਦਿੱਕਤਾਂ ਨਾ ਲੋਕਾਂ ਨੂੰ ਆਉਂਦੀਆਂ, ਤੇ ਪਰ ਜਿਹੜਾ 74 ਸਾਲ ਦਾ ਸਿਸਟਮ ਖਰਾਬ ਆ, ਉਹਨੂੰ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ, ਪਰ 1.75 ਸਾਲ ਚ ਕਾਫੀ ਸਹੀ ਕਰ ਲਿਆ ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਸਹੀ ਕਰਕੇ ਬਿਲਕੁਲ ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਤੇ ਪੰਜਾਬ 'ਚੋਂ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਾਨ ਸਾਹਿਬ ਦਾ ਸੁਪਨਾ, ਉਹ 100% ਪੂਰਾ ਹੋਊਗਾ। ਤੇ ਅਸੀਂ ਇਕੱਠੇ ਹੋ ਕੇ, ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਆਓ ਇਕੱਠੇ ਹੋ ਕੇ, ਜਿਵੇਂ ਤੁਸੀਂ ਇੱਕ ਇਤਿਹਾਸਕ ਸਰਕਾਰ ਬਣਾਈ ਆਮ ਆਦਮੀ ਪਾਰਟੀ ਦਾ, ਤੇ ਸਾਥ ਦਿਓ ਤੇ ਪ੍ਰਮਾਤਮਾ ਅੱਗੇ ਅਰਦਾਸ ਕਰੋ, ਜਿਹੜੀ ਉਮੀਦ ਤੁਸੀਂ ਰੱਖ ਕੇ ਮਿਲ ਕੇ ਵੋਟ ਪਾਈ ਆ, ਉਹ ਉਮੀਦਾਂ ਅਸੀਂ ਪੂਰੀਆਂ ਕਰ ਸਕਦੇ।
ਗਰੇਵਾਲ ਸਾਹਿਬ, ਪਹਿਲਾਂ ਦੇ ਲੋਕਾਂ ਦੇ ਨੀਲੇ ਕਾਰਡ ਬਣੇ ਹੋਏ ਆ, ਉਹਨਾਂ 'ਚ ਕੁਝ ਮੈਂਬਰਾਂ ਦੇ ਨਾਮ ਨਹੀਂ ਚੜ੍ਹੇ ਸੀਗੇ, ਕਦੋਂ ਚੜਨ ਜਾ ਰਹੇ ਆ?
ਉਹ ਸਾਰੇ ਹੀ ਚੜ੍ਹ, ਜਿਹੜੇ ਨੀਲੇ ਕਾਰਡ ਕੱਟੇ ਗਏ ਉਹ ਵੀ ਮਿਲ ਕੇ ਬਹਾਲ ਹੋਣਗੇ, ਜਿਹੜੇ ਕੋਈ ਮੈਂਬਰਾਂ ਦੇ ਨਾਮ ਨਹੀਂ ਚੜੇ ਤੇ ਉਹ ਵੀ ਜੁੜਾ ਕੇ ਦੇਣਗੇ।
ਸਰਕਾਰ ਆਪ ਦੇ ਦਰਬਾਰ ਕੈਂਪ ਲੱਗਿਆ ਤੁਹਾਡੇ ਵਾਰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਤੇ ਕਿਹੜੇ ਕਿਹੜੇ ਕੰਮ ਹੋ ਰਹੇ ਆ ਪਬਲਿਕ ਦੇ?
ਹਾਂਜੀ, ਮੈਂ ਕਿਹਾ ਜੀ, ਜਿਹੜੇ ਪਬਲਿਕ ਦੇ ਮੁੱਖ ਪ੍ਰੋਬਲਮਸ ਹੁੰਦੀਆਂ ਕੰਮਾਂ ਦੀ, ਜਿੱਦਾਂ ਡੈਥ ਸਰਟੀਫਿਕੇਟ ਹੋ ਗਿਆ, ਜਾਤੀ ਸਰਟੀਫਿਕੇਟ ਹੋ ਗਿਆ, ਬਰਥ ਸਰਟੀਫਿਕੇਟ ਹੋ ਗਿਆ, ਫਰਦਾਂ ਦਾ ਕੰਮ ਹੋ ਗਿਆ ਜਾਂ ਵੋਟ ਬਣਾਉਣ ਦਾ ਕੰਮ ਹੋ ਗਿਆ ਜਾਂ ਹੋਰ ਕੋਈ ਕੰਮ ਹੋ ਗਿਆ, ਉਹ ਸਾਰੇ ਕੰਮ ਇੱਥੇ 43 44 ਤਰ੍ਹਾਂ ਦੇ ਜਿਹੜੇ ਕੰਮ ਹੈਗੇ ਸੀਗੇ, ਜਿਹੜੇ ਕਾਲ 1076 ਤੇ ਕਰਕੇ ਹੁੰਦੇ ਸੀਗੇ, ਉਹ ਅੱਜ ਘਰੇ ਆ ਕੇ ਕੀਤੇ ਜਾ ਰਹੇ ਹੈ।
ਅੱਛਾ, ਕਿੰਨੇ ਕੁ ਲੋਕ ਸਵੇਰ ਦੇ ਆ ਚੁੱਕੇ ਆ?
ਹਾਂਜੀ,
ਕਿੰਨੇ ਕੁ ਲੋਕ ਸਵੇਰ ਦੇ ਇੱਥੇ ਕੰਮ ਦਾ ਫਾਇਦਾ ਲੈ ਚੁੱਕੇ ਆ?
ਮੇਰੇ ਖਿਆਲ ਤੋਂ ਇੱਥੇ 1000 ਬੰਦੇ ਦੇ ਕਰੀਬ ਇੱਥੇ ਸਵੇਰ ਦਾ ਆ ਗਿਆ। ਸਵੇਰੇ 9 ਵਜੇ ਸ਼ੁਰੂ ਹੋ ਗਏ ਸੀਗੇ। ਜਿਨ੍ਹਾਂ ਦਾ ਕੰਮ ਹੋ ਚੁੱਕਿਆ, ਜਿਨ੍ਹਾਂ ਦਾ ਕੰਮ ਪੈਂਡਿੰਗ ਹੈ, ਉਹਨਾਂ ਦਾ ਟਾਈਮ ਸੀਗਾ ਜਿਹੜਾ 1 ਵਜੇ ਤੱਕ ਦਾ ਸੀਗਾ, ਲੇਕਿਨ ਅਸੀਂ ਉਹ ਟਾਈਮ ਵਧਾ ਦਿੱਤਾ ਹੈ ਕਿ 3 ਵਜੇ ਤੱਕ ਇੱਥੇ ਕੰਮ ਕਰਨਗੇ ਉਹ ਅਫਸਰ ਸਾਰੇ ਬੈਠ ਕੇ।
ਅੱਛਾ, ਕਿਵੇਂ ਦੇਖਦੇ ਆ, ਮਾਨ ਸਰਕਾਰ ਕਹਿੰਦੀ ਰਾਸ਼ਨ ਘਰ ਘਰ ਪਹੁੰਚਾਵਾਂਗੇ, ਨੀਲੇ ਕਾਰਡ ਵੀ ਬਹਾਲ ਕਰਾਂਗੇ, ਹੋਣਗੇ ਤੁਹਾਡੇ ਵਾਰਡ?
ਬਿਲਕੁਲ ਜੀ, ਸਾਨੂੰ ਫੋਨ ਆਏ ਹੈ ਵੀ ਅਗਰ ਕਿਸੇ ਦਾ ਕੱਟਿਆ ਹੋਇਆ ਉਹ ਕਾਰਡ ਹੋਵੇ, ਵੈਸੇ ਤਾਂ ਪੋਰਟਲ ਤੋਂ ਉਹਨਾਂ ਨੇ ਡਾਟਾ ਉਹਨਾਂ ਨੂੰ ਆ ਗਿਆ ਹੋਇਆ, ਪ੍ਰੋਵਾਈਡ ਹੋ ਗਿਆ ਹੋਇਆ, ਲੇਕਿਨ ਜਿਹੜੀ ਪਬਲਿਕ ਹੈਗੀ ਹੈ ਉਹ ਸਾਡੇ ਤੱਕ ਅਪਰੋਚ ਕਰ ਰਹੀ ਹੈ ਵੀ ਉਹ ਮਾਨ ਸਾਹਿਬ ਨੇ ਕਿਹਾ। ਮਾਨ ਸਾਹਿਬ ਦੀ ਗੱਲ ਦਾ ਪਬਲਿਕ ਦੇ ਵਿੱਚ ਪੂਰਾ ਵਿਸ਼ਵਾਸ ਹੁੰਦਾ। ਉਹ ਆਪ ਆ ਕੇ ਕਹਿੰਦੇ ਆ ਵੀ ਸਾਡੇ ਕਾਗਜ਼ ਲੈ ਲਓ। ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਕਾਗਜ਼ਾਂ ਦੀ ਲੋੜ ਨਹੀਂ ਹੈਗੀ, ਤੁਹਾਡੇ ਕਾਗਜ਼ ਇਦਾਂ ਹੀ ਉਹ ਪੋਰਟਲ ਤੇ ਚੜ੍ਹ ਜਾਣਗੇ।
ਤੁਹਾਡੇ ਵਾਰਡ 'ਚ ਕਿੰਨੇ ਕੁ ਕਾਰਡ ਕੱਟੇ ਗਏ?
ਮੇਰੇ ਵਾਰਡ ਦੇ ਵਿੱਚ ਘੱਟੋ ਘੱਟ 250 ਕਾਰਡ ਕੱਟੇ ਗਏ ਜੀ।
ਸਰ, ਲੋਕਾਂ ਦੇ ਬਹੁਤ ਸਾਰੇ ਨਾਮ ਵੀ ਲੈਂਦੇ ਚੜ੍ਹਨ ਵਾਲੇ ਫੈਮਲੀਆਂ 'ਚ, ਇੱਕ ਦੋ ਮੈਂਬਰਾਂ ਦੇ, ਕਈਆਂ ਦੀ ਡਿਪੂ ਵਾਲੇ ਕਰਕੇ ਨਹੀਂ ਦਿੰਦੇ ਹੈਗੇ। ਇਹ ਅੱਗੇ ਤੋਂ ਸਮੱਸਿਆ ਤਾਂ ਨਹੀਂ ਆਊਗੀ ਲੋਕਾਂ ਨੂੰ?
ਇਹ ਬਥੇਰਿਆਂ ਦੇ ਨਾਮ ਨਾ ਇਹ ਡੀਪੂ ਵਾਲਿਆਂ ਨੇ ਰਲ ਕੇ ਇੱਧਰ ਉੱਧਰ ਚੜਾਏ ਹੋਏ ਆ ਜੀ।
ਹੁਣ ਸਹੀ ਕਰਾਉਂਗੇ ਫਿਰ?
ਬਿਲਕੁਲ ਸਹੀ ਕਰਾਵਾਂਗੇ, ਕਰਾ ਰਹੇ ਹਾਂ।
ਅੱਛਾ, ਕੀ ਮੈਸੇਜ ਹੈ ਇਸ ਕੈਂਪ ਤੋਂ? ਅੱਗੇ ਵੀ ਇਹ ਕੈਂਪ ਇੱਦਾਂ ਹੀ ਚੱਲਦੇ ਰਹਿਣਗੇ?
ਬਿਲਕੁਲ ਜੀ, ਇਹ ਅਸੀਂ ਕੋਸ਼ਿਸ਼ ਕਰਾਂਗੇ ਮਹੀਨੇ ਦੇ ਵਿੱਚ ਇੱਕ ਅੱਧਾ ਕੈਂਪ ਇਦਾਂ ਦਾ ਪ੍ਰੋਵਾਈਡ ਪਬਲਿਕ ਨੂੰ ਕਰਾਵਾਂਗੇ, ਜਿੱਦਾਂ ਸਰਕਾਰ ਦਾ ਜਿਹੜਾ ਸਲੋਗਨ ਹੈਗਾ, ਸਰਕਾਰ ਭਗਵੰਤ ਮਾਨ ਦੀ ਸਰਕਾਰ ਤੁਹਾਡੇ ਦੁਆਰ।
ਅੱਛਾ, ਪਹਿਲੇ ਵੀ ਕਦੀ ਕਿਸੇ ਸਰਕਾਰ ਵੱਲੋਂ ਇੱਦਾਂ ਕੈਂਪ ਲਗਾਏ ਗਏ?
ਨਹੀਂ ਜੀ, ਮੈਂ ਕਦੇ ਨਹੀਂ ਦੇਖਿਆ ਇਦਾਂ ਦਾ ਕੋਈ ਕੈਂਪ ਲੱਗਿਆ ਹੋਵੇ ਜਿਹੜਾ ਦੂਜੀ ਸਰਕਾਰਾਂ ਦੇ ਵਿੱਚ ਹੈ, ਦੂਜੇ ਕੌਂਸਲਰ ਸਾਹਿਬਾਨ ਨੇ ਲਗਾਇਆ ਜਿਹੜਾ, ਕਦੇ ਨਹੀਂ ਦੇਖਿਆ ਇਦਾਂ ਦਾ ਕੈਂਪ ਹੋਵੇ। ਉੱਥੇ ਲੋਕਾਂ ਨੇ ਬਾਅਦ ਚ ਗਾਲਾਂ ਹੀ ਕੱਢੀਆਂ।
ਕੰਟਰੋਲ ਹੈਗਾ ਜੀ।
ਅਫਸਰ ਬੈਠੇ ਹਾਂ ਅਸੀਂ, ਅੰਦਰ ਬੈਠੇ ਹਾਂ ਅਸੀਂ।
ਇਲੈਕਸ਼ਨ ਨੂੰ ਕਿੰਨੀ ਕੁ ਲੱਗ
ਹਰੇਕ ਪਬਲਿਕ ਦੇ ਨੁਮਾਇੰਦੇ ਨੂੰ ਇਹ ਗੱਲ ਕਹੀਦੀ ਹੈ ਵੀ ਪੈਸਾ ਨਹੀਂ ਦੇਣਾ, ਦੇਣ ਦੇਣਾ ਅਫਸਰ ਨੂੰ ਕਿਸੇ ਨੂੰ, ਕੰਮ ਫ੍ਰੀ ਚ ਕਰਾਉਣਾ, ਕਿਉਂਕਿ ਉਹਦੀ ਡਿਊਟੀ ਹੈ ਇਹ ਕੰਮ ਕਰਨ ਦੀ।
ਇੱਥੇ 44 ਤਰ੍ਹਾਂ ਦੀ ਸਰਵਿਸਾਂ ਅਪਲਾਈ ਹੋ ਰਹੀਆਂ, ਡੈਥ, ਬਰਥ, ਜਾਤੀ, ਆਧਾਰ ਕਾਰਡ, ਕੁਝ ਵੀ ਕਰਾ ਸਕਦੇ ਹੋ ਤੁਸੀਂ।
ਆਨਲਾਈਨ ਹੋ ਰਿਹਾ ਸਾਰਾ ਕੰਮ?
ਸਾਰਾ ਕੰਮ ਆਨਲਾਈਨ ਹੈ ਜੀ।
ਕਿੰਨੇ ਵਜੇ ਤੱਕ ਬੈਠੇ ਹੋ?
9:30 ਤੋਂ 12:30 ਕੈਂਪ ਸੀ, ਅਸੀਂ ਫਿਰ ਵੀ ਬੈਠੇ ਹਾਂ ਹਜੇ ਅੱਧਾ ਪੌਣਾ ਘੰਟਾ ਹੋਰ ਬੈਠੇ ਹਾਂ।
ਅੱਛਾ, ਕਿੰਨੇ ਕੁ ਲੋਕ ਸਵੇਰ ਦੇ ਇੱਥੋਂ ਕੰਮ ਦਾ ਲਾਹਾ ਲੈ ਚੁੱਕੇ ਆ ਪਬਲਿਕ ਤੋਂ?
ਕਾਫੀ ਬੰਦੇ ਲੈ ਚੁੱਕੇ ਆ ਲਾਹਾ, ਕਾਫੀ ਜਣਿਆਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ, ਨਾਲ ਦੀ ਨਾਲ ਪਾਸ ਹੋ ਰਿਹਾ ਸਰਟੀਫਿਕੇਟ। ਉਧਰ ਹੈਲਥ ਡਿਪਾਰਟਮੈਂਟ ਵਾਲੇ ਬੈਠੇ ਆ, ਪੈਨਸ਼ਨ ਵਾਲੇ ਬੈਠੇ ਆ, ਵੋਟਰ ਕਾਰਡ ਵਾਲੇ ਬੈਠੇ ਆ, ਸਾਰੇ ਹੀ ਬੈਠੇ ਆ। ਇਧਰੋਂ ਸਰਟੀਫਿਕੇਟ ਅਪਲਾਈ ਕਰਕੇ ਨਾਲ ਦੀ ਨਾਲ ਉਧਰੋਂ ਮਿਲੀ ਜਾ ਰਹੇ ਆ
ਕੈਂਪ ਅੱਜ ਇਹ ਲੱਗਿਆ ਵਾ, ਇੱਦਾਂ ਦੇ ਕੈਂਪ ਹੋਰ ਲਗਾਤਾਰ ਚੱਲਦੇ ਰਹਿਣਗੇ?
ਜੀ। ਬਿਲਕੁਲ ਚੱਲਦੇ ਰਹਿਣੇ ਚਾਹੀਦੇ ਸਰ, ਪਬਲਿਕ ਨੂੰ ਵਧੀਆ ਮਿਲ ਰਿਹਾ ਰਿਸਪੌਂਸ ਇਹਦੇ ਬਾਰੇ, ਚੱਲਣੇ ਚਾਹੀਦੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸਰ ਕਾਕੋਵਾਲ ਬਿਜਲੀ ਦਫ਼ਤਰ ਦੀ ਬੈਕ ਸਾਈਡ ਤੋਂ।
ਸਰ, ਇਹ ਮਾਨ ਸਰਕਾਰ ਵੱਲੋਂ ਕੈਂਪ ਲਾਇਆ ਗਿਆ, ਜਿਹੜੀਆਂ ਸੇਵਾਵਾਂ ਸੇਵਾ ਕੇਂਦਰ ਰਾਹੀਂ ਲੋਕਾਂ ਨੂੰ ਦਿੱਤੀਆਂ ਜਾਣੀਆਂ ਨੇ। ਸਾਡੀ ਡਿਊਟੀ ਹੈ ਜਨਮ ਤੇ ਮੌਤ ਸਰਟੀਫਿਕੇਟ ਬਣਾ ਕੇ ਦੇਣ ਦੀ।
ਕਿੰਨੇ ਕੁ ਲੋਕ ਸਵੇਰ ਦੇ ਇੱਥੇ ਤੁਹਾਡੇ ਕੋਲ ਫਾਰਮ ਲੈ ਕੇ ਆ ਚੁੱਕੇ ਨੇ?
ਸਾਡੇ ਕੋਲ ਜੀ ਤਕਰੀਬਨ 25 ਤੋਂ 30 ਲੋਕ ਆ ਗਏ, ਜਿਨ੍ਹਾਂ ਦੀ ਅਸੀਂ ਸਮੱਸਿਆ ਦਾ ਹੱਲ ਮੌਕੇ ਤੇ ਹੀ ਕਰਤਾ ਜੀ।
ਤੇ ਹੋਰ ਵੀ ਲੋਕ ਹੈਗੇ ਨੇ ਆਉਣ ਵਾਲੇ ਜਾਂ ਕਿੰਨੇ ਵਜੇ ਤੱਕ ਲੱਗੇਗਾ?
ਜੇ ਅਸੀਂ 1 ਵਜੇ ਤੱਕ ਬੈਠੇ ਨਹੀਂ, ਜਿੰਨੇ ਆਈ ਜਾਣਗੇ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਦਾ ਸਮੱਸਿਆ ਦਾ ਹੱਲ ਅਸੀਂ ਕਰੀ ਜਾਣਾ ਜੀ।
ਮਤਲਬ ਕਿ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਬੈਠੇ ਕੰਮ ਕਰ ਰਹੇ ਨੇ।
ਕਿਤੇ ਜਾਣ ਦੀ ਲੋੜ ਨਹੀਂ, ਲੋਕਾਂ ਨੂੰ ਇੱਥੇ ਮੌਕੇ ਤੇ ਹੀ ਸਰਟੀਫਿਕੇਟ ਬਣਾ ਕੇ ਦੇ ਦਿੰਦੇ ਆ ਜੀ।
ਧੰਨਵਾਦ।
ਜਿਹੜਾ ਕੋਈ ਅਪਲਾਈ ਕਰਦਾ, ਨਾਲ ਦੀ ਨਾਲ ਹੀ ਸਰਟੀਫਿਕੇਟ ਬਣਾ ਕੇ ਦੇ।
ਕਿੰਨੀ ਕੁ ਦੇਰ 'ਚ ਹੋਇਆ ਕੰਮ ਤੁਹਾਡਾ?
1.5-2 ਘੰਟੇ ਤਾਂ ਲੱਗ ਹੀ ਗਏ।
ਲੱਗੇ ਰਸ਼ ਸੀਗਾ
ਹਾਂਜੀ, ਕੰਮ ਹੋ ਗਿਆ ਵੈਸੇ, ਕੰਮ ਬਹੁਤ ਵਧੀਆ ਹੋ ਰਿਹਾ।
ਅੱਛਾ, ਪਹਿਲਾਂ ਵੀ ਦੇਖਿਆ ਏਦਾਂ ਕਦੀ ਕੈਂਪ ਲੱਗਦਾ ਮਿਲਿਆ?
ਨਹੀਂ ਜੀ, ਮੌਜੂਦਾ ਸਰਕਾਰ 'ਚ ਹੋਇਆ ਜੀ, ਪਹਿਲਾਂ ਸਾਰੀਆਂ ਸਰਕਾਰਾਂ 'ਚ ਕੋਈ ਕੰਮ ਨਹੀਂ ਹੋਇਆ।
ਇੱਕ ਤਾਂ ਮਾਨ ਸਾਹਿਬ ਕਹਿੰਦੇ ਘਰ ਘਰ ਰਾਸ਼ਨ ਪਹੁੰਚਾਵਾਂਗੇ, ਤੇ ਲੱਗਦਾ ਹੋਊਗਾ ਫਿਰ?
ਨਹੀਂ, ਫਿਲਹਾਲ ਤਾਂ ਕੰਮ ਸਹੀ ਹੋ ਰਿਹਾ ਜੀ। ਸਹੀ ਨੂੰ ਸਹੀ ਕਹਿਣ ਦਾ ਮਾਦਾ ਰੱਖੋ, ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ।
ਅੱਜ ਕਿੰਨੇ ਕੁ ਦਿਨਾਂ ਦਾ ਇੱਥੇ ਕੈਂਪ ਲੱਗਿਆ ਸੀ, ਤੁਹਾਨੂੰ ਪਤਾ?
ਪਹਿਲੀ ਵਾਰ ਸਾਡੀ ਹੋਰ 'ਚ ਤਾਂ ਪਹਿਲੀ ਵਾਰ ਹੀ ਦੇਖਿਆ ਅਸੀਂ ਆਹ ਕਿਹੜੇ ਲੱਗੇ ਹੋਏ। ਫਿਲਹਾਲ ਸਾਰੀਆਂ ਸਰਕਾਰਾਂ ਨਾਲੋਂ ਇਹ ਸਰਕਾਰ ਠੀਕ ਆ, ਫਿਲਹਾਲ ਕੰਮ ਸਹੀ ਹੋ ਰਿਹਾ, ਹੋ ਗਿਆ ਜੀ।